ਮੋਗਾ ਦੇ ਵਿੱਚ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਮੋਗਾ ਦੇ ਵਿੱਚ ਇਸ ਵੇਲੇ ਕੀ ਸਥਿਤੀ ਹੈ, ਕਿਉਂਕਿ ਮੋਗਾ ਦੇ ਵਿੱਚ ਵੀ 7 ਵਜੇ ਤੋਂ ਸਵੇਰੇ ਜਿਹੜੀ ਕਿ VOTING ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ। ਸੋ ਸਾਡੇ ਪੱਤਰਕਾਰ ਦੇ ਵੱਲੋਂ ਕੀ ਕੁਝ ਉੱਥੇ ਦਾ ਜਾਇਜ਼ਾ ਲਿਆ ਗਿਆ, ਤੁਹਾਨੂੰ ਵੀ ਦਿਖਾਉਂਦੇ ਹਾਂ।
1 ਜੂਨ ਜਾਣੀ ਕਿ ਹਿੰਦੁਸਤਾਨ ਦੀ ਮਹਾਪੰਚਾਇਤ ਦਾ ਫੈਸਲਾ ਹੋਣ ਜਾ ਰਿਹਾ। ਕੁਝ ਹੀ ਸਮੇਂ ਤੋਂ ਬਾਅਦ ਜਿਹੜੀ ਕਿ VOTING ਸ਼ੁਰੂ ਹੋ ਜਾਏਗੀ। ਸੁਰੱਖਿਆ ਦੇ ਕੜੇ ਇੰਤਜ਼ਾਮ ਵੀ ਚੱਪੇ ਚੱਪੇ ਤੇ ਪੰਜਾਬ ਪੁਲਿਸ ਦੇ ਔਰ ਕੇਂਦਰੀ ਫੋਰਸ ਦੇ ਜਵਾਨ ਤੈਨਾਤ ਕੀਤੇ ਗਏ ਨੇ। ਅਸੀਂ ਇਸ ਮੌਜੂਦ ਆ ਮੋਗਾ ਦੇ ਹਲਕਾ ਫ਼ਰੀਦਕੋਟ ਦਾ ਹਲਕਾ ਪੈਂਦਾ। ਇਸ ਜਗ੍ਹਾ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਬੀਜੇਪੀ ਵੱਲੋਂ ਜਿਹੜੇ ਕਿ ਬੀਜੇਪੀ ਵੱਲੋਂ ਇਹ ਜਗ੍ਹਾ ਤੇ ਹੰਸ ਹੰਸ ਜੀ ਜਿਹੜੇ ਉਮੀਦਵਾਰ ਐਲਾਨੇ ਗਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਜੀ ਨੂੰ ਇਸ ਤੋਂ ਜਿਹੜਾ ਐਲਾਨਿਆ ਗਿਆ, ਉਮੀਦਵਾਰ ਐਲਾਨਿਆ ਗਿਆ। ਤੀਜੀ ਗੱਲ ਕੀਤੀ ਜਾਵੇ ਤਾਂ ਅਮਰਜੀਤ ਕੌਰ ਸਾਹਿਬ ਜਿਹੜੇ ਕਾਂਗਰਸ ਪਾਰਟੀ ਵੱਲੋਂ ਇਹ ਜਿਹੜੇ ਉਮੀਦਵਾਰ ਨੇ ਤੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਵੀ ਖਾਲਸਾ ਜੀ ਇੱਥੋਂ ਉਮੀਦਵਾਰ ਨੇ। ਦੇਖਿਆ ਜਾਵੇ ਤਾਂ ਇਹ ਤਾਂ ਕੱਲ੍ਹ ਤੋਂ ਬਾਅਦ ਵਿੱਚ, ਵੋਟਾਂ ਤੋਂ ਬਾਅਦ ਚ ਪਏਗਾ ਕਿਸ ਦੀ ਸਰਕਾਰ ਬਣਦੀ ਹੈ ਜਾਂ ਕਿਸ ਨੂੰ ਇਹ ਸੀਟ ਮਿਲਦੀ ਹੈ। ਪਰ ਫਿਲਹਾਲ ਜਿਹੜੇ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ, ਤਸਵੀਰਾਂ ਦੇਖ ਸਕਦੇ ਹੋ। ਕੁਛ ਹੀ ਘੰਟਿਆਂ ਤੋਂ ਬਾਅਦ ਜਿਹੜੀ ਕਿ ਕੁਝ ਸਮੇਂ ਤੋਂ ਬਾਅਦ VOTING ਸ਼ੁਰੂ ਹੋ ਜਾਏ। ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ। ਚੱਪੇ ਚੱਪੇ ਤੇ ਪੰਜਾਬ ਪੁਲਿਸ ਦੇ ਜਵਾਨ ਤੈਨਾਤ ਕੀਤੇ ਗਏ ਨੇ। ਗੱਲ ਕੀਤੀ ਜਾਵੇ ਤਾਂ ਮੋਗਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, 2484 ਕੇਂਦਰੀ ਪੁਲਿਸ ਤੇ ਪੰਜਾਬ ਪੁਲਿਸ ਦੇ ਜਵਾਨ ਤੈਨਾਤ ਕੀਤੇ। 7,63,054 ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਦੂਜੀ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ 804 ਜਿਹੜੇ ਕਿ ਪੋਲਿੰਗ ਬੂਥ ਬਣਾਏ ਗਏ ਨੇ, ਸੰਵੇਦਨਸ਼ੀਲ 140 ਨੇ ਤੇ 160 ਮੈਕਰੋ ਬਣਾਏ ਗਏ ਨੇ। ਕਿ ਦੇਖਿਆ ਜਾਵੇ ਤਾਂ 4222 ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਨੇ। ਸੁਰੱਖਿਆ ਦੇ ਕੜੇ ਇੰਤਜ਼ਾਮਾਂ ਦੇ ਵਿੱਚ ਪੋਲਿੰਗ ਹੋਈ। ਤਸਵੀਰਾਂ ਵਿੱਚ ਦੇਖ ਸਕਦੇ ਹਾਂ, ਇਸ ਜਗ੍ਹਾ ਦੇ ਉੱਤੇ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ। ਪਾਣੀ ਦਾ ਖਾਸ ਤੌਰ ਤੇ ਇੰਤਜ਼ਾਮ ਕਿ ਗਰਮੀ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਪੂਰੀ ਚਾਨਣੀਆਂ ਲਗਾਈਆਂ ਗਈਆਂ ਨੇ, ਕਨਾਤਾਂ ਲਗਾਈਆਂ ਗਈਆਂ। ਦੂਜੇ ਪਾਸੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਕਿ ਬਿਲਕੁਲ ਸੁਰੱਖਿਆ ਦੇ ਕੜੇ ਇੰਤਜ਼ਾਮਾਂ ਦੇ ਵਿੱਚ ਇਹ VOTING ਹੋਏਗੀ। ਕਿਤੇ ਨਾ ਦੇਖਿਆ ਜਾਵੇ, ਹਿੰਦੁਸਤਾਨ ਦੀ ਮਹਾਪੰਚਾਇਤ ਦਾ ਜਿਹੜਾ ਫੈਸਲਾ ਹੋਣ ਜਾ ਰਿਹਾ ਹੈ, ਉਸ ਨੂੰ ਲੈ ਕੇ ਤਿਆਰੀਆਂ ਪੂਰੇ ਪ੍ਰਸ਼ਾਸਨ ਮੁਕੰਮਲ ਕਰ ਲਈਆਂ। ਕੁਝ ਹੀ ਸਮੇਂ ਤੋਂ ਬਾਅਦ ਜਿਹੜਾ ਕਿ VOTING ਸ਼ੁਰੂ ਹੋ ਜਾਵੇਗੀ ਤੇ ਸਾਡੇ ਹਿੰਦੁਸਤਾਨ ਦੀ ਮਹਾਪੰਚਾਇਤ ਦਾ ਜਿਹੜਾ ਕਿ ਫੈਸਲਾ ਆਵੇਗਾ ਔਰ 4 ਤਰੀਕ ਨੂੰ ਇਹਦੀ ਗਿਣਤੀ ਕੀਤੀ ਜਾਵੇਗੀ। VOTING ਦਾ ਕੰਮ ਸੁਰੱਖਿਆ ਨਾ ਹੋਵੇ, ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। Gurdev Pam, India News Punjab, Himachal.